ਬੇਟਾ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਮਾਡਲ ਪੇਸ਼ ਕਰ ਰਹੇ ਹਾਂ ਜੋ ਪਦਾਰਥ ਦੀਆਂ ਭਿੰਨ-ਭਿੰਨ ਅਵਸਥਾਵਾਂ ਨੂੰ ਦਰਸਾਉਣਗੇ। ਜਿਵੇਂ ਕਿ ਅਸੀਂ ਇਹ ਮਾਡਲ ਪਹਿਲੇ ਚੈਪਟਰ ਦੇ ਆਧਾਰਿਤ ਤਿਆਰ ਕਰ ਰਹੇ ਹਾਂ, ਪਦਾਰਥ ਦੀ ਅਵਸਥਾਵਾਂ ਠੋਸ, ਦਰਵ ਅਤੇ ਗੈਸ। ਉਹਦੇ ਲਈ ਅਸੀਂ ਇਸ ਮਾਡਲ ਦੀ ਸਹਾਇਤਾ ਕਿਵੇਂ ਲੈ ਸਕਦੇ ਹਾਂ? ਸਭ ਤੋਂ ਪਹਿਲਾਂ ਅਸੀਂ ਇਹ ਮਾਡਲ ਕਿਵੇਂ ਤਿਆਰ ਕੀਤਾ? ਸਭ ਤੋਂ ਪਹਿਲਾਂ ਗੈਸ ਜਾਰ ਲਿੱਤਾ, ਉਸ ਤੋਂ ਬਾਅਦ ਅਸੀਂ ਦਾਣੇ ਲਿੱਤੇ, ਜਾਂ ਤੁਸੀਂ ਥਰਮੋਕੋਲ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਲੈ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬੱਚੇ ਨੇ ਇਹਦੇ ਥਰਮੋਕੋਲ ਦੀਆਂ ਛੋਟੀਆਂ ਛੋਟੀਆਂ ਗੋਲੀਆਂ ਬਣਾਈਆਂ ਲਿੱਤੀਆਂ ਅਤੇ ਗੈਸ ਜਾਰ ਲਿੱਤਾ ਹੋਇਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੈਸ ਆਪਣੇ ਕੋਲੇ ਜਾਰ ਲਿੱਤਾ ਹੋਇਆ ਅਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਟਰ ਦੇ ਦਾਣੇ ਲਿੱਤੇ ਹੋਏ ਹੈ। ਉਸ ਤੋਂ ਬਾਅਦ ਗੁਬਾਰੇ ਦੀ ਝਿੱਲੀ, ਇੱਥੇ ਵੀ ਗੁਬਾਰੇ ਦੀ ਝਿੱਲੀ ਲਿੱਤੀ ਵੀ ਹੈ। ਉਸ ਤੋਂ ਬਾਅਦ ਆਪਣੇ ਕੋਲੇ ਧਾਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰਬੜ ਦੇ ਰਬੜ ਲਿੱਤੀ ਵੀ ਹੈ। ਇਸ ਨੂੰ ਬੜੀ ਆਸਾਨੀ ਨਾਲ ਆਪਾਂ ਬਣਾ ਸਕਦੇ ਹਾਂ। ਹੁਣ ਇਹ ਮਾਡਲ ਕਿਸ ਤਰ੍ਹਾਂ ਠੋਸ, ਦਰਵ ਅਤੇ ਗੈਸ ਨੂੰ ਦਰਸਾ ਰਿਹਾ ਹੈ? ਹੁਣ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਬੱਚੇ ਦੇ ਹੱਥ ਦੇ ਵਿੱਚ ਹੈ, ਤਾਂ ਇਹਦੇ ਵਿੱਚ ਜਿਹੜੀਆਂ ਆਪਣੇ ਕੋਲ ਰਬੜ ਦੀਆਂ, ਥਰਮੋਕੋਲ ਦੀਆਂ ਛੋਟੀ ਛੋਟੀ ਗੋਲੀਆਂ, ਉਹ ਕੋਲੇ ਪਈਆਂ ਨੇ। ਇਹ ਦਰਸਾ ਰਹੀਆਂ ਨੇ ਆਪਣੇ ਕੋਲੇ ਠੋਸ। ਜਿਵੇਂ ਕਿ ਤੁਸੀਂ ਇਹਦੇ 'ਚ ਵੀ ਦੇਖ ਸਕਦੇ ਹੋ, ਆਪਣੇ ਕੋਲੇ ਆਹ ਠੋਸ ਕੋਲੇ ਕੋਲੇ ਪਈਆਂ ਨੇ। ਠੋਸ ਦੇ ਵਿੱਚ ਕਣਾਂ ਦਾ ਜਿਹੜਾ ਢੰਗ ਹੁੰਦਾ ਹੈ ਆਪਸ ਵਿੱਚ ਜੁੜੇ ਰਹਿਣਾ, ਉਹ ਇਸ ਤਰ੍ਹਾਂ ਹੁੰਦਾ ਹੈ। ਹੁਣ ਬੇਟਾ, ਤੁਸੀਂ ਅੱਗੇ ਕਰਨਾ ਉਹ ਐਕਟੀਵਿਟੀ ਆਪਾਂ ਜਿਹੜੀ ਕੀਤੀ ਸੀ ਹੁਣੇ, ਧਾਗੇ ਨੂੰ ਖਿੱਚੋ। ਹਾਂ ਹਾਂ ਤੁਸੀਂ ਦੇਖੋ, ਜਿਵੇਂ ਕਿ ਦੇਖ ਰਹੇ ਹੋ, ਜਿਵੇਂ ਕਿ ਆਪਾਂ ਢਿੱਲੀ ਝਿੱਲੀ ਦੇ ਵਿੱਚੋਂ ਥੱਲੇ ਧਾਗੇ ਨੂੰ ਖਿੱਚਦੇ ਹਾਂ, ਜਿਹੜੇ ਕਣ ਨੇ, ਜਿਹੜੀਆਂ ਆਪਣੇ ਕੋਲੇ ਥਰਮੋਕੋਲ ਦੀਆਂ ਗੇਂਦ ਨੇ ਜਾਂ ਦਾਣੇ ਹੈ, ਉਹ ਵੱਖਰੇ ਵੱਖਰੇ ਹੋ ਜਾਂਦੇ ਨੇ। ਜੇ ਥੋੜ੍ਹੀ ਦੂਰ ਜਾਂਦੇ ਨੇ ਤਾਂ ਉਹ ਦਰਵ ਨੂੰ ਦਰਸਾ ਰਹੇ ਨੇ, ਜੇਕਰ ਆਪਣੇ ਕੋਲੇ ਜ਼ਿਆਦਾ ਦੂਰ ਜਾਂਦੇ ਨੇ ਤਾਂ ਉਹ ਆਪਣੇ ਕੋਲੇ ਗੈਸ ਨੂੰ ਦਰਸਾ ਰਹੇ ਨੇ। ਇਹਦਾ ਮਤਲਬ ਹੈ ਕਿ ਉਹਨਾਂ ਦੇ ਵਿਚਕਾਰ ਜਿਹੜੀ ਦੂਰੀ ਹੋਏਗੀ, ਜਿੰਨੀ ਜ਼ਿਆਦਾ ਦੂਰੀ ਹੋਏਗੀ ਉਹ ਗੈਸ ਨੂੰ ਦਰਸਾਉਣਗੇ, ਜੇ ਘੱਟ ਦੂਰੀ ਹੋਏਗੀ ਤਾਂ ਉਹ ਆਪਣੇ ਕੋਲੇ ਦਰਵ ਨੂੰ ਦਰਸਾਉਣਗੇ। Thank you ਬੇਟਾ।